ਪੰਜਾਬ ਡੁੱਬਿਆ ਨਹੀਂ, ਪੰਜਾਬ ਨੂੰ ਡੁੱਬਿਆ ਗਿਆ।
ਮਨੋਹਰ ਲਾਲ ਖੱਟਰ ਵੱਡਾ ਦੋਸ਼ੀ ਹੈ।
ਰਵਨੀਤ ਬਿੱਟੂ, ਉਹਨਾਂ ਦਾ ਵੀ ਇਹੀ ਬਿਆਨ ਜਿਸ ਤਰੀਕੇ ਨਾਲ ਹੈ ਵੀ ਹਰਿਆਣਾ ਨਾਲ ਖੜ ਜਾਂਦਾ ਆ ਕੇ, ਜੇ ਪਾਣੀ ਦਿੱਤਾ ਹੁੰਦਾ ਹਰਿਆਣੇ ਨੂੰ।
ਰਵਨੀਤ ਬਿੱਟੂ ਨੂੰ ਤਾਂ ਸਿਰਫ ਇੱਕ ਲਾਲਚ ਹੈ ਵੀ ਕਿਤੇ ਨਾ ਕਿਤੇ ਮੈਂ ਆਪਣੇ ਜਿਹੜੇ ਕੇਂਦਰੀ ਆਕਾਵਾਂ ਨੂੰ ਮੈਂ ਖੁਸ਼ ਕਰਦਾ ਰਵਾਂ।
ਕੁਝ ਪੱਤਰਕਾਰ ਵੀ ਇਹੋ ਜਿਹੇ ਨੇ ਜਿਹੜੇ ਕਹਿੰਦੇ ਨੇ ਖਾਂਦੇ ਪੰਜਾਬ ਦਾ, ਪਰ ਇਸ ਮੁੱਦੇ ਤੇ ਨੈਰੇਟਿਵ ਗਲਤ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ।
ਇੱਕ ਬੇਈਮਾਨੀ ਭਰਿਆ ਵਰਤਾਰਾ ਹੈ। ਜਿਹੜੇ ਕੁਝ ਪੱਤਰਕਾਰ ਹੈ, ਉਹ ਤਾਂ ਸੈਂਟਰਲ ਏਜੰਸੀਆਂ ਦੇ ਕਰਿੰਦੇ ਹਨ, ਜਿਹੜੀਆਂ ਅਖਬਾਰਾਂ 'ਚ ਛਪਿਆ।
ਜਿਹੜੀ ਅਸਲ ਗਲਤੀ ਸੀ B B M B ਦੀ, ਉਹਨੂੰ ਲੁਕਾਉਣ ਦੇ ਲਈ ਇਹਨੂੰ ਕੁਦਰਤੀ ਆਫਤ ਜ਼ਿਆਦਾ ਡਿਕਲੇਅਰ ਕਰ ਰਹੀ ਹੈ।
ਡਿਟੇਲਡ ਜਿਹੜੀ ਡਿਸਕਸ਼ਨ ਹੈ ਹਿਮਾਚਲ ਵਿਧਾਨ ਸਭਾ 'ਚ ਹੋਈ ਹੈ, ਉਹਨਾਂ ਨੇ B B M B ਤੇ ਪਰਚਾ ਵੀ ਦਰਜ ਕਰਾ ਦਿੱਤਾ ਹੈ ਤੇ ਸਿੱਧੇ ਸਿੱਧੇ ਉਹਨਾਂ ਨੇ ਹਿਮਾਚਲ 'ਚ ਤਬਾਹੀ ਲਈ B B M B ਨੂੰ ਦੋਸ਼ੀ ਮੰਨਿਆ।
ਭਗਤ ਪੂਰਨ ਸਿੰਘ ਜੀ ਨੇ ਵੀ ਕਿਹਾ ਸੀ ਵੀ ਇਹ ਡੈਮ ਨੇ ਜਿਹੜੇ ਬੰਬ ਬੰਨਿਆ ਜਾ ਰਿਹਾ।
ਤੇ ਬਿਲਕੁਲ
ਜਿਨ੍ਹਾਂ ਨੌਜਵਾਨਾਂ ਨੂੰ ਕਿਹਾ ਗਿਆ ਵੀ ਇਹ ਚਿੱਟੇ ਨਾਲ ਮਰਦੇ ਜਾ ਰਹੇ ਨੇ, ਜਿਨ੍ਹਾਂ ਨੂੰ ਕਿਹਾ ਗਿਆ ਨਸ਼ੇੜੀ ਨੇ, ਮਤਲਬ ਉਹੀ ਨੌਜਵਾਨ ਨੇ ਸਾਰੇ।
ਨੈਗੇਟਿਵ ਦਿਖਾਉਣ ਦੀ ਕੋਸ਼ਿਸ਼ ਹੁੰਦੀ ਹੈ, ਕਦੀ ਸਾਡੇ ਟਰੈਕਟਰਾਂ ਨੂੰ, ਕਦੀ ਲੰਗਰਾਂ ਤੇ ਸਵਾਲ ਚੱਕੇ ਜਾਂਦੇ ਆ।